ਬਹੁਤ ਵੱਡੀ ਪੱਧਰ ਤੇ ਮੀਂਹ ਬਾਈ, ਤੂਫਾਨ ਦੇ ਨਾਲ ਬਹੁਤ ਜ਼ਿਆਦਾ ਬਿਜਲੀ ਲਸ਼ਕ ਰਹੀ ਤੇ ਬਹੁਤ ਹੀ ਜ਼ੋਰ ਦਾ ਮੀਂਹ ਉਤਰਿਆ ਹੋਇਆ ਇਸ ਟਾਈਮ। ਜ਼ਿਲ੍ਹਾ ਸ੍ਰੀ ਗੰਗਾ ਨਗਰ ਰਾਜਸਥਾਨ ਦੇ ਵਿੱਚ ਬਹੁਤ ਭਾਰੀ ਬਾਰਿਸ਼ ਹੋ ਰਹੀ ਹੈ, ਹੜ੍ਹ ਦੀ ਸਥਿਤੀ ਧਾਰ ਰੱਖੀ ਆ। ਆਹ ਦੇਖੋ ਕਿੰਨੀ ਮੋਟੀ ਕਣੀ ਦਾ, ਐਂ ਲੱਗਦਾ ਜਿਵੇਂ ਇੱਕ ਬੱਦਲ ਫਟਿਆ ਹੁੰਦਾ। ਬਹੁਤ ਘੱਟੋ ਘੱਟ ਇਹਨੂੰ।